ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਪੜ੍ਹੂੰਗੀ ਪਾਠ ਦੂਜਾ ਪੰਜਵੀਂ ਸ਼੍ਰੇਣੀ ਦਾ ਗੱਤਕਾ। ਤੇ ਆਓ ਅੱਜ ਆਪਾਂ ਹੈ ਨਾ ਸਕੂਲ ਵਿੱਚ ਇਹ ਗੱਤਕਾ ਲੈਸਨ ਅੱਜ ਆਪਾਂ ਪੜ੍ਹ ਹੀ ਲਿਆ ਸੀਗਾ ਤੇ ਹੁਣ ਮੈਂ ਇਹਦਾ ਤੁਹਾਨੂੰ ਪਾਠ ਅਭਿਆਸ ਕਰਵਾਉਂਗੀ। ਖੁਸ਼ ਕੌਰ। ਚਲੋ ਹੁਣ ਆਪਾਂ ਕਰਦੇ ਇਹਦਾ ਪਾਠ ਅਭਿਆਸ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਿਖੋ। ਗੱਤਕਾ ਖੇਡ ਹੋਂਦ ਵਿੱਚ ਕਿਉਂ ਆਈ ਅਤੇ ਇਹ ਕਿਸ ਕਿਸਮ ਦਾ ਹੁਨਰ ਹੈ? ਗੱਤਕਾ ਖੇਡ ਪੰਜਾਬ ਦੀ ਭੂਗੋਲਿਕ ਸਥਿਤੀ ਕਾਰਨ ਹੋਂਦ ਵਿੱਚ ਆਈ। ਬਾਹਰੋਂ ਆਉਂਦੇ ਹਮਲਾਵਰ ਇਸ ਤੋਂ ਲੰਘਦੇ ਰਹੇ। ਉਹਨਾਂ ਦਾ ਟਾਕਰਾ ਕਰਨ ਲਈ ਆਤਮ ਸੁਰੱਖਿਆ ਇੱਕ ਲੋੜ ਬਣ ਗਈ ਸੀ, ਜਿਸ ਨੇ ਇਹ ਖੇਡ ਨੂੰ ਜਨਮ ਦਿੱਤਾ। ਇਹ ਇੱਕ ਜੰਗੀ ਹੁਨਰ ਹੈ। ਗੱਤਕਾ ਖੇਡਣ ਸਮੇਂ ਕਿਹੜੇ-ਕਿਹੜੇ ਹਥਿਆਰਾਂ ਦੀ ਵਰਤੋਂ ਵਿੱਚ ਲਿਆਂਦੇ ਜਾਂਦੇ ਹਨ? ਗੱਤਕਾ ਖੇਡਣ ਸਮੇਂ 3.5 ਹੱਥ ਲੰਮਾ ਇੱਕ ਡੰਡਾ, ਉੱਤੇ ਚੰਮ ਦਾ ਖੋਲ ਚੜ੍ਹਿਆ ਹੁੰਦਾ ਹੈ। ਸੱਜੇ ਹੱਥ ਵਿੱਚ ਗੱਤਕਾ ਅਤੇ ਖੱਬੇ ਹੱਥ ਵਿੱਚ ਫਰੀ ਨੂੰ ਫੜ ਕੇ ਗੱਤਕਾ ਖੇਡਿਆ ਜਾਂਦਾ ਹੈ। ਪ੍ਰਸ਼ਨ ਤੀਜਾ। ਗੱਤਕੇ ਦਾ ਉਸਤਾਦ ਗੱਤਕਾ ਸਿਖਾਉਣ ਤੋਂ ਪਹਿਲਾਂ ਸਿੱਖਿਆਰਥੀ ਨੂੰ ਕੀ ਸਿਖਾਉਂਦਾ ਹੈ? ਗੱਤਕਾ ਸਿਖਾਉਣ ਤੋਂ ਪਹਿਲਾਂ ਉਸਤਾਦ ਸਿੱਖਿਆਰਥੀਆਂ ਨੂੰ ਆਪਣੇ ਚਾਲ ਚੱਲਣ ਨੂੰ ਨੇਕ ਰੱਖਣ ਦੀ ਸਿੱਖਿਆ ਦਿੰਦਾ ਹੈ। ਉਹ ਉਹਨਾਂ ਨੂੰ ਸਾਦੀ ਤੇ ਸ਼ੁੱਧ ਖੁਰਾਕ ਖਾਣ ਤੋਂ ਵੀ ਸਿੱਖਿਆ ਦਿੰਦਾ ਹੈ। ਪ੍ਰਸ਼ਨ ਚੌਥਾ। ਗੱਤਕੇ ਦੇ ਅਖਾੜੇ ਵਿੱਚ ਜਾਣ ਤੋਂ ਪਹਿਲਾਂ ਖਿਡਾਰੀ ਕਿਸ ਤਰ੍ਹਾਂ ਦੀ ਤਿਆਰੀ ਕਰਦਾ ਹੈ? ਗੱਤਕੇ ਦੇ ਅਖਾੜੇ ਵਿੱਚ ਜਾਣ ਤੋਂ ਪਹਿਲਾਂ ਇਸ ਲਈ ਉਹ ਡੰਡ ਬੈਠਕਾਂ ਕਰਦਾ ਹੈ ਤੇ ਅਖਾੜੇ ਦੁਆਲੇ ਦੌੜਾਂ ਲਾਉਂਦਾ ਹੈ। ਫਿਰ ਉਹ ਹਥਿਆਰਾਂ ਨੂੰ ਨਮਸਕਾਰ ਕਰਕੇ ਹੱਥ ਵਿੱਚ ਫੜਦਾ ਤੇ ਗੱਤਕੇ ਦੇ ਅਖਾੜੇ ਵਿੱਚ ਆਉਂਦਾ ਹੈ। ਗੱਤਕੇ ਦੀ ਖੇਡ ਦੇ ਮੁੱਖ ਕੇਂਦਰ ਕਿਹੜੇ ਹਨ? ਅਨੰਦਪੁਰ ਸਾਹਿਬ ਤੇ ਪਾਉਂਟਾ ਸਾਹਿਬ ਗੱਤਕੇ ਦੇ ਮੁੱਖ ਕੇਂਦਰ ਹਨ। ਅੱਜ ਕੱਲ੍ਹ ਗੱਤਕੇ ਦੀ ਖੇਡ ਕਿੱਥੇ-ਕਿੱਥੇ ਖੇਡੀ ਜਾਂਦੀ ਹੈ? ਅੱਜ ਕੱਲ੍ਹ ਗੱਤਕੇ ਦੀ ਖੇਡ ਨਗਰ ਕੀਰਤਨ ਅਤੇ ਖਾਸ ਖੇਡ ਸਮਾਗਮਾਂ 'ਤੇ ਖੇਡੀ ਜਾਂਦੀ ਹੈ। ਨਿਹੰਗ ਸਿੰਘਾਂ ਦੀ ਹਰਮਨ ਪਿਆਰੀ ਖੇਡ ਹੈ। ਈੜੀ। ਠੀਕ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਗੱਤਕਾ ਡੈਸ਼ ਦੀ ਸਿੱਖਿਆ ਦਾ ਪਹਿਲਾ ਪੜਾਅ ਹੈ। ਗੱਦਾ ਯੁੱਧ। ਕੁਸ਼ਤੀ ਵਾਂਗ ਇਸ ਖੇਡ ਵਿੱਚ ਵੀ ਡੈਸ਼ ਚੱਲਦੀ ਹੈ। ਉਸਤਾਦੀ, ਸ਼ਾਗਿਰਦੀ। ਉਸਤਾਦਾਂ ਦੇ ਆਪਣੇ ਡੈਸ਼ ਹੁੰਦੇ ਹਨ। ਅਖਾੜੇ। ਉਸਤਾਦ ਕੁਝ ਰਸਮਾਂ ਪੂਰੀਆਂ ਕਰਕੇ ਬੱਚੇ ਨੂੰ ਡੈਸ਼ ਬਣਾਉਂਦੇ ਹਨ। ਜੰਗੀ। ਹੁਣ ਡੈਸ਼ ਵੀ ਇਸ ਵਿੱਚ ਭਾਗ ਲੈਣ ਲੱਗ ਪਈਆਂ। ਔਰਤਾਂ। ਡੈਸ਼ ਦੀ ਇਹ ਹਰਮਨ ਪਿਆਰੀ ਖੇਡ ਹੈ। ਨਿਹੰਗ ਸਿੰਘਾਂ। ਜੋ ਇੱਥੇ ਆਪਸ਼ਨ ਦਿੱਤੇ ਹੋਏ ਨੇ, ਆਪਾਂ ਨੂੰ ਦਿਖ ਰਹੀਆਂ ਨੇ, ਉਹ ਤੁਸੀਂ ਇਹ ਖਾਲੀ ਡੈਸ਼ਾਂ ਵਿੱਚ ਭਰਨੀਆਂ ਨੇ।
ਸੱਸਾ, ਹੇਠ ਲਿਖੇ ਸ਼ਬਦਾਂ ਵਿੱਚੋਂ ਆਮ ਨਾਂਵ 'ਤੇ ਗੋਲਾ ਲਾਓ ਅਤੇ ਖਾਸ ਨਾਂਵ 'ਤੇ ਸਹੀ ਦਾ ਨਿਸ਼ਾਨ ਲਾਓ। ਗੁਰੂ ਹਰਗੋਬਿੰਦ ਜੀ, ਇੱਥੇ ਆਪਾਂ ਨੇ ਖਾਸ ਨਾਂਵ 'ਤੇ ਸਹੀ ਦਾ ਨਿਸ਼ਾਨ ਲਾਉਣਾ। ਮਹਾਰਾਜਾ ਰਣਜੀਤ ਸਿੰਘ, ਇੱਥੇ ਵੀ ਸਹੀ ਦਾ ਨਿਸ਼ਾਨ ਲਾਉਣਾ ਤੇ ਸੈਨਿਕ, ਇੱਥੇ ਆਪਾਂ ਨੇ ਗੋਲਾ ਲਾਉਣਾ। ਜਾਪਾਨ, ਸਹੀ ਦਾ ਨਿਸ਼ਾਨ ਲਾਉਣਾ। ਸਕੂਲ 'ਤੇ ਗੋਲਾ ਲਾਉਣਾ, ਮੁੰਡੇ 'ਤੇ ਵੀ ਗੋਲਾ ਲਾਉਣਾ, ਢਾਲ 'ਤੇ ਵੀ ਗੋਲਾ ਲਾਉਣਾ ਤੇ ਕੁੜੀਆਂ 'ਤੇ ਵੀ ਗੋਲਾ ਲਾਉਣਾ ਤੇ ਕਾਲਜ 'ਤੇ ਵੀ ਗੋਲਾ ਲਾਉਣਾ ਵਾ। ਬੱਚਿਆਂ 'ਤੇ ਵੀ ਗੋਲਾ ਲਾਉਣਾ, ਭੁਜੰਗੀ 'ਤੇ ਵੀ ਗੋਲਾ ਲਾਉਣਾ, ਅਨੰਦਪੁਰ ਸਾਹਿਬ 'ਤੇ ਆਪਾਂ ਨੇ ਸਹੀ ਦਾ ਨਿਸ਼ਾਨ ਲਾਉਣਾ। ਜਰਨੈਲ ਹਰੀ ਸਿੰਘ ਨਲੂਆ 'ਤੇ ਵੀ ਆਪਾਂ ਨੇ ਸਹੀ ਦਾ ਨਿਸ਼ਾਨ ਲਾਉਣਾ। ਯੂਨੀਵਰਸਿਟੀਆਂ 'ਤੇ ਵੀ ਆਪਾਂ ਨੇ ਗੋਲਾ ਲਾਉਣਾ ਹੈ ਤੇ ਮਰਦ 'ਤੇ ਵੀ ਗੋਲਾ ਲਾਉਣਾ ਤੇ ਪੰਜਾਬ 'ਤੇ ਸਹੀ ਦਾ ਨਿਸ਼ਾਨ ਲਾਉਣਾ ਹੈ। ਹਾਂ। ਭੂਗੋਲਕ, ਭੂਗੋਲਿਕ, ਭੁਜੰਗੀ, ਭੁਜੰਗੀ, ਸਿਖਲਾਈ, ਸਿਖਲਾਈ, ਯੂਨੀਵਰਸਿਟੀ, ਯੂਨੀਵਰਸਿਟੀ, ਓਲੰਪਿਕ, ਓਲੰਪਿਕ, ਪਿਛੋਕੜ, ਪਿਛੋਕੜ। ਕੱਕਾ, ਗੱਤਕੇ ਬਾਰੇ ਲਿਖੋ। ਸਮਝ ਆਧਾਰਿਤ ਸਿਰਜਣਾਤਮਕ ਪਰਖ। ਗੱਤਕਾ। ਅਜੋਕਾ ਗੱਤਕਾ ਜੰਗੀ ਹੁਨਰ, ਡੰਡਾ ਤੇ ਢਾਲ, ਉਸਤਾਦੀ ਸ਼ਾਗਿਰਦੀ, ਗੱਤਕੇ ਦੇ ਮੁਕਾਬਲੇ, ਭੁਜੰਗੀ। ਖੱਖਾ, ਕਿਸੇ ਸਮਾਗਮ ਵਿੱਚ ਵੇਖੀ ਗਈ ਗੱਤਕੇ ਦੀ ਖੇਡ ਬਾਰੇ ਕੁਝ ਸਤਰਾਂ ਲਿਖੋ। ਮੈਨੂੰ ਗੱਤਕਾ ਦੇਖਣਾ ਪਸੰਦ ਹੈ। ਗੱਤਕਾ ਸਾਡੇ ਪਿੰਡ ਦੇ ਨਗਰ ਕੀਰਤਨ ਅਤੇ ਖੇਡਿਆ ਜਾਂਦਾ ਹੈ। ਗੱਤਕਾ ਪੰਜਾਬੀਆਂ ਦਾ ਜੰਗੀ ਹੁਨਰ ਹੈ। ਅਧਿਆਪਕ ਲਈ ਇਹ ਸਾਰੀਆਂ ਹੋਣਗੀਆਂ ਤੇ ਧੰਨਵਾਦ ਜੀ, ਆਪਣਾ ਦੂਜਾ ਪਾਠ ਖਤਮ ਹੋਇਆ।